ਪੰਜਾਬ ਦੇ ਸਿਹਤ ਮੰਤਰੀ ਬਲਵੀਰ ਸਿੰਘ ਸਿੱਧੂ ਵੱਲੋਂ ਗੁਰਦਾਸਪੁਰ ਦੇ ਵਿੱਚ ਨਸ਼ਿਆਂ ਲਈ ਬਦਨਾਮ ਮੁਹੱਲਿਆਂ ਦਾ ਦੌਰਾ ਕੀਤਾ ਗਿਆ ਇਸ ਮੌਕੇ ਉਹਨਾਂ ਨੇ ਗੁਰਦਾਸਪੁਰ ਦੇ ਬਾਬਰੀ ਬਾਈਪਾਸ ਸਥਿਤ ਸਰਕਾਰੀ ਨਸ਼ਾ ਮੁਕਤੀ ਕੇਂਦਰ ਦਾ ਵੀ ਦੌਰਾ ਕੀਤਾ ਇਲਾਜ ਕਰਵਾਉਣਾ ਇਹ ਨੌਜਵਾਨਾਂ ਦੇ ਨਾਲ ਗੱਲਬਾਤ ਵੀ ਇਸ ਮੌਕੇ ਤੇ ਕੀਤੀ ਗਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ ਲੁਧਿਆਣਾ ਲਾਏ ਦੱਸ ਦਿਓ ਜੀ ਅੱਜ ਦਾ ਪ੍ਰੋਗਰਾਮ ਕੀ ਹੈ ਇਹਦਾ ਅੱਜ ਦਾ ਪਰਪਸ ਹੈਗਾ ਜੀ ਇੱਕ ਤਾਂ ਜਿਹੜੀਆਂ ਹੁਣ ਅੱਗੇ ਬਰਸਾਤ ਆ ਰਹੀ ਹੈ ਇਹਦੇ ਨਾਲ ਬਿਮਾਰੀਆਂ ਹੁੰਦੀਆਂ ਜਿਸ ਤਰ੍ਹਾਂ ਡੈਂਗੀ ਹੋ ਗਿਆ ਚਿਕਨਗੁਨੀਆ ਮਲੇਰੀਆ ਔਰ ਡਾਇਰੀਆ ਜੀਜ਼ ਹੋ ਜਣੇ ਕਿਸੇ ਨੂੰ ਤਸਤ ਰੋਗ ਹੋ ਗਿਆ ਇਹਦੇ ਨਾਲ ਈਵਨ ਜਿਹੜਾ ਹੈਗਾ ਤੁਹਾਡਾ ਹੈਪੇਟਾਈਟਸ ਏ ਹੋ ਜਾਂਦਾ 콜ਰੇ ਫੈਲ ਜਾਂਦਾ ਇਨਾ ਵਤੀ ਸਾਰੇ ਪੂਰੀ ਜਾਣਕਾਰੀ ਜੁਧ ਨਸ਼ੇ ਵਿਰੋਧ ਚੱਲਦਾ ਪਿਆ ਉਹਦੇ ਬਾਰੇ ਜਿਹੜਾ ਹੈਗਾ ਸਾਰਾ ਉਹਦਾ ਰਿਵਿਊ ਕਰਕੇ ਵੀ ਤੁਹਾਡੇ ਕਿੰਨੇ ਕਿ ਨਸ਼ੇੜੀ ਹੈਗੇ ਆ ਉਹਨਾਂ ਦਾ ਇਲਾਜ ਕਰਨਾ ਕਿੱਦਾਂ ਕਰਨਾ ਪੁਲਿਸ ਆਪਣਾ ਕੰਮ ਕਰ ਰਹੀ ਆ ਉਹਨਾਂ ਦੇ ਹਸਪਤਾਲਾਂ ਦੇ ਵਿੱਚ ਬੰਦੋਬਸਤ ਦੇਖਣੇ ਸਾਰੇ ਉਹਨਾਂ ਨੂੰ ਤਾਂ ਕਿ ਨਸ਼ਾ ਛੁਡਾ ਕੇ ਕਿਸੇ ਕੰਮ ਤੇ ਲਾਇਆ ਜਾ ਸਕੇ ਉਹਦੇ ਉਹਦਾ ਸਾਰਾ ਸਕੀਮ ਬਣਾਣੀ ਜਿਹੜਾ ਪ੍ਰਸ਼ਾਸਨ ਨਾਲ ਤੀਜਾ ਹੈਗਾ ਕਿ ਜਿਹੜਾ ਸਾਡਾ ਰੰਗਲਾ ਪੰਜਾਬ ਵਿਕਾਸ ਸਕੀਮ ਆ ਉਹਦੇ ਵਿੱਚ ਹਰ ਅਸੈਂਬਲੀ ਸੈਗਮੈਂਟ ਵਿੱਚ 5 ਕਰੋੜ ਆ ਤੁਹਾਡੇ ਜਿਵੇਂ ਇਹ ਇਹਦੇ ਵਿੱਚ 7 ਆ ਗਿਆ ਤਾਂ 35 ਕਰੋੜ ਰੁਪਏ ਆਊਗਾ ਤੇ 35 ਕਰੋੜ ਰੁਪਇਆ ਉਹ ਪਿੰਡਾਂ ਦੀਆਂ ਗਲੀਆਂ ਨਾਲੀਆਂ ਧਰਮਸ਼ਾਲਾ ਸਕੂਲਾਂ ਨੂੰ ਠੀਕ ਕਰਨਾ ਕੋਈ ਨਾ ਕੋਈ ਜਿਹੜਾ ਬੁਨਿਆਦੀ ਢਾਂਚਾ ਜਿਹੜਾ ਬਣਨਾ ਹੈ ਕਿ ਲੋਕਾਂ ਦੀ ਜਿਹੜੀਆਂ ਸੜਕਾਂ ਬਣਨੀਆਂ ਉਹਦੇ ਨਾਲ ਜਦੋਂ ਇਹ ਵਾਲੇ ਸਾਰੇ ਕੰਮ ਹੋਣਗੇ ਤਾਂ ਉਹਦੇ ਨਾਲ ਰੋਜ਼ਗਾਰ ਵੀ ਪੈਦਾ ਹੋਊਗਾ ਤੇ ਇਹ ਜਦੋਂ 35 ਕਰੋੜ ਰੁਪਇਆ ਹੈਗਾ ਜਦੋਂ ਕੋਈ ਕੰਮ ਕਰਨਗੇ ਕੋਈ ਮਤਲਬ ਇਟਾ ਕਿਸ ਤੋਂ ਖਰੀਦੋਗੇ ਕਿਸ ਤੋਂ ਸੀਮੈਂਟ ਖਰੀਦੋਗੇ ਰੇਤ ਆ ਖਰੀਦੋਗੇ ਹੋਰ ਬਹੁਤ ਸਾਰਾ ਜਿਹੜਾ ਕੰਸਟ੍ਰਕਸ਼ਨ ਦੇ ਵਿੱਚ ਮਾਲ ਲੱਗਦਾ ਉਹ ਸਾਰਾ ਖਰੀਦੋਗੇ ਤੇ ਉਹਦੇ ਨਾਲ ਕਿਹਾ ਕਿ 35 ਕਰੋੜ ਰੁਪਇਆ ਗੁਰਦਾਸਪੁਰ ਦੇ ਵਿੱਚ ਖਰਚਿਆ ਜਾਊਗਾ ਉਹਦੇ ਨਾਲ এমਪਲॉयमेंट ਜਿਵੇਂ ਨਰੇਗਾ ਵਰਕਰਸ ਹੈ ਉਹ ਕਹਿੰਦੇ ਸਾਨੂੰ 100 ਦਿਨ ਦਾ ਕੰਮ ਦਿਓ ਤੇ ਜਦੋਂ ਇਹ ਸਾਰਾ 35 ਕਰੋੜ ਖਰਚਿਆ ਜਾਏਗਾ ਉਹਨਾਂ ਨੂੰ ਪਹਿਲਾਂ ਮਿਲਦਾ ਨਹੀਂ ਆ 100 ਦਿਨ ਦਾ ਕਿਸੇ ਨੂੰ 40 ਦਿਨ ਕਿਸੇ ਨੂੰ 45 ਦਿਨ ਉਹਨਾਂ ਨੂੰ 100 ਨਹੀਂ ਸਵਾ 100 ਦਿਨ ਕੰਮ ਮਿਲੇਗਾ ਨੂੰ ਕੋ ਜਰੂਰੀ ਹੈ ਜੀ ਅਸੀਂ ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਦੇ ਵਿੱਚ ਅਸੀਂ 5000 ਜਿਹੜੇ ਬੈਡ ਅਪਗ੍ਰੇਡ ਕੀਤੇ ਆ ਔਰ ਕਈ ਜਗ੍ਹਾ ਤੇ ਸਾਡਾ ਇਹ ਵਿੱਚ 4 ਪਰਦੇ ਵਿੱਚ ਹੈ ਉੱਤੇ 450 ਪੇਸ਼ੈਂਟ ਹੋ ਗਏ ਪਹਿਲਾਂ ਇੱਥੇ ਵੀ ਤੁਹਾਡੇ ਜਿਹੜੇ ਪੇਸ਼ੈਂਟਸ ਹੈ 10 ਹੁੰਦੇ ਸੀ 15 ਹੁੰਦੇ ਸੀ ਮੈਂ ਤਾਂ ਦੋ 2.5 ਸਾਲ ਤੋਂ ਚੱਕਰ ਮਾਰ ਰਿਹਾ ਇੱਥੇ ਲੇਕਿਨ ਹੁਣ ਉਹ ਭਰੇ ਪਿਆ ਸਾਰੇ ਲੋਕ ਉੱਥੇ ਉਹਨਾਂ ਨੂੰ ਟਰਸਟ ਵੀ ਹੋਇਆ ਪੁਲਿਸ ਤੇ ਵੀ ਟਰਸਟ ਹੋਇਆ ਸਿਹਤ ਮਹਿਕਮੇ ਤੇ ਵੀ ਟਰਸਟ ਹੋਇਆ ਲੋਕਾਂ ਦਾ ਇਲਾਜ ਕਰਾਉਣ ਵੀ ਆ ਰਹੇ ਆ ਨਸ਼ਾ ਛੱਡਣ ਵਾਸਤੇ ਵੀ ਆ ਰਹੇ ਆ ਕੰਮ ਸਿੱਖਣ ਲਈ ਆ ਰਹੇ ਆ ਇਹ ਜਿਹੜਾ ਸਕਿੱਲ ਡਿਵੈਲਪਮੈਂਟ ਔਰ EMPLOIEMENT ਜਨਰੇਸ਼ਨ ਹੈ ਇਹ ਗੇਮ ਚੇਂਜਰ ਹੋਏਗਾ ਜੀ ਇਹ ਉਹ ਕੋਈ ਸਿਰਫ ਨਾ ਨਾ ਸਿਰਫ ਛੜਾਕੀ ਦਿੰਦੇ ਸੀ ਬੰਦਾ ਉਹਦੇ ਸਮਾਜਿਕ ਹਾਲਾਤ ਤਾਂ ਉਹੀ ਹੁੰਦੇ ਸੀ ਉਹਦੇ ਇਕਨੋਮਿਕ ਆਰਥਿਕ ਹਾਲਾਤ ਵੀ ਉਹੀ ਹੁੰਦੇ ਸੀ ਉਹ ਜਾ ਕੇ ਫਿਰ ਉਹਨਾਂ ਹਾਲਾਤਾਂ ਕਰਕੇ ਜਿੱਦ ਕਰਕੇ ਪਹਿਲਾ ਨਸ਼ਾ ਲੈਂਦਾ ਸੀ ਉਹ ਵੀ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ ਚਾਹੇ ਉਹ ਰੰਗਲਾ ਵਿਕਾਸ ਪੰਜਾਬ ਸਕੀਮ ਹੋਵੇ ਚਾਹੇ ਖੇਡ ਦੇ ਨਵੇਂ ਮੈਦਾਨ ਹੋਣ ਚਾਹੇ ਨਵੇਂ ਅਸੀਂ ਜਿਹੜੇ ਜਿਮ ਬਣਾ ਰਹੇ ਹਾਂ ਪਾਰਕ ਬਣਾ ਰਹੇ ਹਾਂ ਚਾਹੇ ਉਹ ਹੋਣ ਤੇ ਚਾਹੇ ਅਸੀਂ ਜਿਹੜਾ ਹੋਰ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇਕਨੋਮਿਕ ਐਕਟੀਵਿਟੀ ਦੀ ਮੈਂ ਗੱਲ ਕੀਤੀ ਅਸੀਂ ਉਹ ਕਰਕੇ ਸਾਰਾ ਐਜੂਕੇਸ਼ਨ ਦੇ ਵਿੱਚ ਰਿਫਾਰਮ ਲਿਆ ਕੇ ਤੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਨਾ ਵੀ ਕਰ ਰਹੇ ਹਾਂ ਉਹਨਾਂ ਦਾ ਇਲਾਜ ਵੀ ਕਰ ਰਹੇ ਹਾਂ ਉਹਨਾਂ ਦੀ ਰੀਹੈਬਿਟੇਸ਼ਨ ਕਰ ਰਹੇ ਹਾਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇਹ ਵਿਦੇਸ਼ ਵਿੱਚ ਬਿਠੇ ਜਿਹੜੇ ਹੈਗੇ ਜਿਹੜੇ ਸ਼ਰਾਰਤੀ ਅੰਸਰ ਨੇ ਚਾਹੇ ਗੁਰਪ੍ਰਤਪ ਸਿੰਘ ਪੰਨੂ ਹੋਵੇ ਉਹ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਸਾਜਸ਼ਾ ਰਚਦੇ ਹੈਗੇ ਨੇ ਪਰ ਕੀ ਕਿਹ ਦੇਖੋ ਇਹ ਆਲਟੀਮੇਟਲੀ ਪੰਜਾਬ ਦੇ ਲੋਕਾਂ ਨੂੰ ਸਮਝਣਾ ਪੈਗਾ ਕਿ ਜਿਹੜੇ ਬਾਹਰ ਬੈ ਉਹ ਤਾਂ ਕਿਸੇ ਨੂੰ ਕਿਸੇ ਨੂੰ ਪੈਸੇ ਦੇ ਕੇ ਕਿਤੇ ਪੋਸਟਰ ਲਵਾ ਦਿੱਤਾ ਕਿਤੇ ਹੋਰ ਇਸ ਤਰ੍ਹਾਂ ਦਾ ਕੰਮ ਕਰਾ ਦਿੱਤਾ ਜਾਂ ਮਤਲਬ ਉਹ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਪਤਾ ਉਹਨਾਂ ਦੀ ਦੁੱਖ ਤਕਲੀਫਾਂ ਨਹੀਂ ਪਤਾ ਜਿਹੜੇ ਕਿ ਅਸੀਂ ਲੋਕਾਂ ਦੇ ਵਿੱਚ ਰਹਿੰਦੇ ਹਾਂ ਸਾਨੂੰ ਪਤਾ ਹੈਗਾ ਉਹਨਾਂ ਨੂੰ ਉਹਨਾਂ ਤੋਂ ਆਪਾਂ ਜਿੰਨਾ ਦੂਰ ਰਵਾਂਗੇ ਉਹਨੇ ਆਪਾਂ ਸੁਖੀ ਰਵਾਂਗੇ ਅਸੀਂ ਪੰਜਾਬ ਨੂੰ ਸਾਡੇ ਹੁਣ ਅਮਰੀਕਾ ਜਿਹੜੇ ਬੱਚੇ ਗਏ ਸੀਗੇ ਉਹ ਬੇੜੀਆਂ ਚ ਬਨ ਕੇ ਮਤਲਬ ਹੱਥ ਘੜੀਆਂ ਚ ਵਾਪਸ ਆਏ ਜਾ ਉਹ ਤੇ ਆਪ ਨੂੰ ਕਿੰਨੀ ਨਮੋਸ਼ੀ ਹੋਈ ਆ ਸਾਰੇ ਦੇਸ਼ ਦੇ ਬੱਚੇ ਸੀ ਪੰਜਾਬ ਦੇ ਨਹੀਂ ਸੀ ਤੇ ਕਿਉਂ ਉਹਨਾਂ ਨੇ ਲੈ ਕੇ ਪੰਜਾਬ ਤਾਂ ਆਏ ਆ ਜਾਣ ਕੇ ਤੇ ਉਹਦੇ ਚ ਇੱਕ ਅਲੱਗ ਇਸ਼ੂ ਹੈ ਪਰ ਚਲੋ ਰਾਜਨੀਤੀ ਨਹੀਂ ਕਰਦੇ ਆਪਾਂ ਲੇਕਿਨ ਉਹ ਨਾਬਤ ਰਾਣੀ ਨਹੀਂ ਚਾਹੀਦੀ ਆਪਣੇ ਦੇਸ਼ ਦਾ ਵੀ ਕਿਉਂ ਕੋਈ ਜਾਵੇ ਤੇ ਪੰਜਾਬ ਦਾ ਤਾਂ ਅਸੀਂ ਬਿਲਕੁਲ ਅਸੀਂ ਇੱਥੇ ਰੁਜ਼ਗਾਰ ਇਹਨਾਂ ਪੈਦਾ ਕਰ ਦਾਂਗੇ ਸਾਡੇ ਬੱਚਾ ਨੂੰ ਬਾਹਰ ਜਾ ਕੇ ੱੱਕੇ ਨਹੀਂ ਖਾਣੇ ਪੈਣਗੇ ਲੁਧਿਆਣਾ ਚੋਂ ਨਾਲ ਕੀ ਨਹੀਂ ਚਲੋ ਇਹ ਤਾਂ ਹੁਣ ਦੇਖੋ ਨਾ ਤਾਂ ਮੈਂ ਜੋਤਸੀ ਆ ਨਾ ਮੈਂ ਸਫੋਲੋਜਿਸਟ ਆ ਇਹ ਤਾਂ ਪੱਤਰਕਾਰ ਵਹਿਤਰ ਜਾਣਦੇ ਆ ਜਿਸ ਤਾ ਜੋ ਮਿਹਨਤ ਕਰਨੀ ਸੀ ਕਰ ਦਿੱਤੀ ਮੈਨੂੰ ਤਾਂ ਇਹ ਮੈਨੂੰ ਪੂਰਾ ਯਕੀਨ ਹੈ ਜੀ ਸਾਡਾ ਜਿਹੜਾ ਕੈਂਡੀਡੇਟ ਹੈ ਉਮੀਦਵਾਰਾਂ ਚੋਂ ਸਾਡਾ ਉਮੀਦਵਾਰ ਵੈਸਟ ਹੈ ਜੀ ਉਹਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ ਐਜ਼ ਅ ਰਾਜ ਸਭਾ ਮੈਂਬਰ ਲੋਕਲ ਹਸਪਤਾਲ ਉਹਨੇ ਠੀਕ ਕਰਤਾ ਪੰਜਾਬ ਦੇ ਸਾਰੇ ਹਸਪਤਾਲਾਂ ਦਾ ਸਰਵੇ ਕਰਤਾ 에ਅਰਪੋਰਟ ਬ੍ਰਾਂਚ ਚ ਬੜੀ ਵੱਡੀ ਭੂਮਿਕਾ ਉਹਦੀ ਮੈਡੀਕਲ ਕਾਲਜ ਲੈ ਕੇ ਜਾਣ ਚ ਵੱਡੀ ਭੂਮਿਕਾ ਉਹਨੇ ਬਹੁਤ ਸਾਰੇ ਅਪਲਾਈਵਰ ਬਣਾਏ ਆ ਵਿਜ਼ਨਰੀ ਬੰਦਾ ਹੈ ਉਹ ਤੇ ਔਰ ਜਿਹੜੀ ਪਾਰਟੀ ਆ ਕਿ ਆ ਚਾਹੇ ਲੋਕਾਂ ਨੂੰ ਅਸੀਂ ਫ੍ਰੀ ਬਿਜਲੀ ਦਿੱਤੀ ਆ ਚਾਹੇ ਅਸੀਂ ਦਵਾਈਆਂ ਦੇ ਕੇ 3.5 ਕਰੋੜ ਲੋਕ ਬੰਦੇ ਦਵਾਈ ਲੈ ਚੁੱਕੇ ਆ ਹਰ ਸ਼ਹਿਰ ਦੇ ਵਿੱਚ ਜੋਗਾ ਹੋ ਰਿ ਅੱਜ ਤੁਸੀਂ ਬਿਮਾਰੀਆਂ ਦੀ ਰੋਕਥਾਮ ਲਈ ਅਸੀਂ ਪ੍ਰਾਲੇ ਕਰ ਰਹੇ ਹਾਂ ਸਾਨੂੰ ਆਪਣੇ ਕੰਮ ਦੇ ਉੱਤੇ ਆਪਣੀ ਪਾਰਟੀ ਦੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਅਰਵਿੰਦ ਕੇਜਰੀਵਾਲ ਦਾ ਜੋ ਲੋਕਾਂ ਨਾਲ ਵਾਦਾ ਹਰ ਵਾਦਾ ਪੂਰਾ ਕਰ ਰਹੇ ਹਾਂ ਤੇ ਉਹਦੇ ਨਾਲ ਲੋਕਾਂ ਨੂੰ ਉਹਦੇ ਤੇ ਵਿਸ਼ਵਾਸ ਹੈ ਤੁਹਾਨੂੰ ਉਮੀਦ ਹੈ ਕਿ ਸਾਡੀ ਬਹੁਤ ਵੱਡੀ ਜਿੱਤ ਹੋਏਗੀ